ਜਦੋਂ ਪਰਮਾਤਮਾ ਦੇ ਨਾਲ ਕੋਈ ਵੀ ਪ੍ਰੋਜੈਕਟ ਜੁੜਦਾ ਜੀ, ਮੈਨੂੰ ਲੱਗਦਾ ਖਾਸ ਤਾਂ ਉਹ ਆਪਣੇ ਆਪ ਬਣ ਜਾਂਦਾ ਹੈ ਨਾ।
ਜੀ।
ਕਿਸੇ ਵੀ ਚੀਜ਼ ਦੇ ਉੱਤੇ ਸਟਾਇਰ ਮਾਰਨਾ, ਤੁਸੀਂ ਤੰਜ ਕੱਸਣਾ, ਤਾਂ ਉਹਦੇ ਲਈ ਸੰਜੀਦਗੀ ਬਹੁਤ ਜ਼ਿਆਦਾ ਜ਼ਰੂਰੀ ਹੈ। ਸੱਚ ਪੁੱਛੋ ਤਾਂ ਸਾਡੀ ਸਾਰੀ ਟੀਮ ਨੂੰ ਹੀ ਇਦਾਂ ਲੱਗਿਆ ਜਦੋਂ ਉਹਨਾਂ ਨੇ ਇਹ ਨਾਮ ਸੁਜੈਸਟ ਕੀਤਾ ਸਾਨੂੰ, ਤਾਂ ਸਾਨੂੰ ਇਦਾਂ ਲੱਗਿਆ ਵੀ ਸੰਪੂਰਨ ਹੀ ਟਾਈਟਲ ਹੁਣ ਹੋਇਆ।
ਜੀ।
ਮਾਤਾ ਵੈਸ਼ਨੋ ਦੇਵੀ ਜਾਣ ਦਾ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ ਐਂਡ ਇੰਨੀ ਸੋਹਣੀ ਟੀਮ ਨਾਲ, ਇੰਨੇ ਦਿੱਗਜ ਕਲਾਕਾਰਾਂ ਨਾਲ ਮੈਂ ਤਾਂ ਕਹੂੰਗੀ ਵੀ ਕੰਮ ਕਰਨ ਦਾ ਮੌਕਾ ਮਿਲਿਆ। ਉਹਨਾਂ ਨੂੰ ਵੀ ਇਹੀ ਲੱਗ ਰਿਹਾ ਸੀ ਵੀ ਅਸੀਂ ਵੀ ਕੋਈ ਇਕੱਠ ਆ, ਕੋਈ ਫੈਮਿਲੀ ਆ ਜੋ ਇਕੱਠੇ ਅਸੀਂ ਮੱਥਾ ਟੇਕਣ ਆਏ ਹਾਂ। ਉਹ ਤਾਂ ਤਦ ਹੀ ਪਤਾ ਲੱਗਦਾ ਸੀ ਵੀ ਜਦ ਸਾਹਮਣੇ ਆਵਾਜ਼ ਆਉਂਦੀ ਸੀ ਵੀ ਕੱਟ, ਅਸੀਂ ਵਾਪਸ।
ਐਕਸ਼ਨ।
ਫਿਰ ਉਹ ਕਹਿੰਦੇ, ਯਾਰ ਇਹ ਵਾਪਸ ਜਾ ਕੇ ਫਿਰ ਕਿਉਂ ਮੁੜ ਰਹੇ? ਈਵਨ ਕੁਝ ਲੋਕੀ ਤਾਂ ਸਾਡੇ ਨਾਲ ਵੀ ਤੁਰਨ ਲੱਗ ਗਏ ਸੀ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਹਰਾਂ ਵਾਲੀਏ।
ਦੋਸਤੋ, 26 ਸਤੰਬਰ ਨੂੰ ਸਿਨੇਮਾ ਹਾਲਾਂ ਦੇ ਵਿੱਚ ਤਹਿਲਕਾ ਮਚਣ ਵਾਲਾ, ਕਿਉਂਕਿ ਇੱਕ ਸ਼ਾਨਦਾਰ ਫਿਲਮ, ਧਾਰਮਿਕ ਫਿਲਮ Chalo Bulaava Aaya Hai ਰਿਲੀਜ਼ ਹੋਣ ਵਾਲੀ ਹੈ। ਤਾਂ ਅੱਜ ਅੰਮ੍ਰਿਤਸਰ ਦੇ ਵਿੱਚ ਇਸ ਫਿਲਮ ਦੇ ਸਟਾਰ ਕਾਸਟ ਪਹੁੰਚੇ ਨੇ, ਗੱਲਬਾਤ ਸਾਂਝੀ ਕਰਦੇ ਹਾਂ। ਪੁਖਰਾਜ ਜੀ ਮੌਜੂਦ ਨੇ। ਫਿਲਮ ਦੇ ਵਿੱਚ ਖਾਸ ਲੈ ਕੇ ਆਏ ਹੋਵੋਗੇ ਯਕੀਨਨ, ਕਿਉਂਕਿ ਬਹੁਤ ਸਾਰੀਆਂ ਫਿਲਮਾਂ ਤੁਸੀਂ ਤੁਹਾਡੇ ਹੱਥੋਂ 'ਚ ਨਿਕਲ ਚੁੱਕੀਆਂ ਨੇ, ਇਹਦੇ ਵਿੱਚ ਕੁਝ ਖਾਸ ਹੀ ਹੋਏਗਾ, ਪਰ ਦਰਸ਼ਕ ਜਾਣਨਾ ਚਾਹੁੰਦੇ ਕਿ ਖਾਸ ਲੈ ਕੇ ਕੀ ਆਏ।
ਜਦੋਂ ਪਰਮਾਤਮਾ ਦੇ ਨਾਲ ਕੋਈ ਵੀ ਪ੍ਰੋਜੈਕਟ ਜੁੜਦਾ ਜੀ, ਮੈਨੂੰ ਲੱਗਦਾ ਖਾਸ ਤਾਂ ਉਹ ਆਪਣੇ ਆਪ ਬਣ ਜਾਂਦਾ ਹੈ ਨਾ।
ਜੀ।
ਬਾਕੀ ਜਦੋਂ ਨਰੇਟ ਕੀਤੀ ਗਈ ਸੀ ਮੈਨੂੰ ਇਹ ਫਿਲਮ, ਤੇ ਉਦੋਂ ਹੀ ਸੋਚ ਲਿਆ ਸੀਗਾ ਕਿ ਇੱਕ ਬਹੁਤ ਹੀ ਪਵਿੱਤਰ ਤੇ ਪਾਕ ਪ੍ਰੋਜੈਕਟ ਕਹਿ ਸਕਦੇ ਹਾਂ, ਕਿਉਂਕਿ ਬਹੁਤ ਪਰਮਾਤਮਾ ਦੇ ਨੇੜੇ ਹੈ ਇਹ ਪ੍ਰੋਜੈਕਟ। ਹਾਲਾਂਕਿ ਫਿਲਮ Religious ਨਹੀਂ ਹੈਗੀ ਇਹ ਫਿਲਮ, ਇਹ ਤੁਸੀਂ ਕਹਿ ਸਕਦੇ ਹੋ ਸੋਸ਼ਲ, ਜਿੰਨੇ ਵੀ ਸਮਾਜਿਕ ਇਸ਼ੂ ਨੇ, ਹੈ ਨਾ, ਸੋਸ਼ਲ ਇਸ਼ੂਜ਼ ਨੇ, ਉਹਨਾਂ ਦੇ ਉੱਤੇ ਬਣੀ ਹੋਈ ਫਿਲਮ ਹੈ ਇਹ।
ਜੀ।
ਹਾਂ, ਜਿਹੜੇ ਉਹਦੇ ਕਰੈਕਟਰ ਨੇ ਉਹ Religious ਨੇ, ਉਹ ਅੱਗੋਂ ਫਿਲਮ ਨੂੰ ਤੋਰਦੇ ਨੇ, ਕਹਾਣੀ ਉਹਨਾਂ ਨਾਲ ਅੱਗੇ ਤੁਰਦੀ ਹੈ, ਹੈ ਨਾ ਜੀ। ਬਟ ਓਵਰਆਲ ਜੇ ਆਪਾਂ ਗੱਲ ਕਰੀਏ, ਮੈਨੂੰ ਬਹੁਤ ਹੀ ਪੋਜ਼ੀਟਿਵ ਵਾਈਬ ਆ ਰਹੀ ਹੈ ਇਸ ਫਿਲਮ ਤੋਂ। ਪਲੱਸ ਜਦੋਂ ਅਸੀਂ ਸ਼ੂਟ ਵੀ ਕੀਤਾ ਤਾਂ ਮਤਲਬ ਉਹ ਫੀਲ ਹੋਰ ਹੀ ਸੀਗਾ ਇਸ ਫਿਲਮ ਦਾ, ਹੈ ਨਾ, ਇਸ ਪ੍ਰੋਜੈਕਟ ਦਾ। ਬਾਕੀ ਮੈਂ ਧੰਨਵਾਦੀ ਹਾਂ ਜੀ ਸਾਡੇ ਪ੍ਰੋਡਿਊਸਰਸ ਹੀਰ ਸਾਹਿਬ ਹੋਣੀ, ਪਲਟਾ ਸਾਹਿਬ ਹੋਣੀ, ਕਿਉਂਕਿ ਪ੍ਰੋਡਿਊਸਰ ਇੱਕ ਐਸੇ ਕਹਿ ਸਕਦੇ ਹਾਂ ਸ਼ਖਸ ਹੁੰਦੇ ਨੇ ਜਿਹੜੇ ਜਿਗਰਾ ਰੱਖਦੇ ਨੇ ਕਿਸੇ ਵੀ ਨਵੇਂ ਜਾਂ ਕਹਿ ਸਕਦੇ ਹੋ ਵਿਲੱਖਣ ਕਨਸੈਪਟ ਦੇ ਉੱਤੇ ਇਨਵੈਸਟ ਕਰਨ ਦਾ, ਹੈ ਨਾ। ਸੋ ਉਹਨਾਂ ਨੇ ਕੀਤਾ ਜੀ, ਅਸੀਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ, ਤੇ ਮੈਂ ਉਮੀਦ ਕਰਦਾ 26 ਸਪਟੈਂਬਰ ਨੂੰ ਸਾਰੇ ਜਣੇ ਹੁੰਮ ਹੁਮਾ ਕੇ ਸਿਨੇਮਾ ਘਰਾਂ ਦੇ ਵਿੱਚ ਪਹੁੰਚਣਗੇ।
ਪੁਖਰਾਜ ਜੀ, ਜ਼ਿਆਦਾਤਰ ਤੁਹਾਡੇ ਪਰਿਵਾਰ ਦੇ ਨਾਲ ਅਸੀਂ ਕਹਿੰਦੇ ਹਾਸੇ ਜੁੜੇ ਨੇ। ਜਦੋਂ ਤੁਹਾਡੇ ਪਰਿਵਾਰ ਦਾ ਕੋਈ ਵੀ ਨਾਮ ਸਾਹਮਣੇ ਆਉਂਦਾ ਤੇ ਲੋਕਾਂ ਨੂੰ ਲੱਗਦਾ ਕਿ ਇਹਦੀ ਫਿਲਮ 'ਚ ਹਾਸਾ ਜ਼ਰੂਰ ਹੋਏਗਾ।
ਜੀ ਜੀ।
ਤਾਂ ਇਹ ਆਈਡੀਆ ਇੱਕ ਵੱਖਰਾ ਆਈਡੀਆ, ਜੋ ਸਕ੍ਰਿਪਟ ਤੁਹਾਡੇ ਸਾਹਮਣੇ ਆਈ ਸੀ ਤਾਂ ਕੀ ਪੈਂਦੀ ਲੈਂਦੀ ਕਰ ਦਿੱਤੀ ਗਈ ਸਿਲੈਕਟ ਕਰਕੇ ਜਾਂ ਫਿਰ ਕਿਸ ਤਰੀਕੇ ਨਾਲ?
ਮੈਂ ਨਾ ਅੱਗੇ ਵੀ ਬਹੁਤ ਇੰਟਰਵਿਊਜ਼ 'ਚ ਦੱਸਿਆ ਜੀ, ਮਤਲਬ ਹੁਣ ਇਸ ਪ੍ਰਮੋਸ਼ਨ ਵੇਲੇ ਨਹੀਂ, ਪਹਿਲਾਂ ਵੀ ਮੈਂ ਦੱਸਦਾ ਹੀ ਰਹਿੰਦਾ ਹੁੰਦਾ ਇਹ ਚੀਜ਼ ਕਿ ਮੈਨੂੰ ਨਾ ਸ਼ੁਰੂ ਤੋਂ ਇਕੱਲਾ ਕਾਮੇਡੀ, ਮੈਂ ਜਦੋਂ ਹਜੇ ਆਇਆ ਆਇਆ ਸੀਗਾ ਇੰਡਸਟਰੀ ਦੇ ਵਿੱਚ, 2013 ਦੀ ਗੱਲ ਆ, ਅਤੇ ਉਸ ਟਾਈਮ ਹੀ ਮੈਂ ਡਿਸਕਸ ਕਰਦਾ ਹੁੰਦਾ ਸੀ ਡੈਡੀ ਨਾਲ ਵੀ ਉਦੋਂ ਮੇਰਾ ਥੋਟ ਕੁਛ ਹੋਰ ਹੁੰਦਾ ਸੀ, ਅੱਜ ਦੀ ਘੜੀ ਮੇਰਾ ਥੋਟ ਕੁਛ ਹੋਰ ਆ ਇਸ ਚੀਜ਼ ਨੂੰ ਲੈ ਕੇ।
ਜੀ ਜੀ
ਉਦੋਂ ਮੈਂ ਕਹਿੰਦਾ ਹੁੰਦਾ ਸੀਗਾ ਵੀ ਕਾਮੇਡੀ ਦਾ ਮਿਆਰ ਜਿੰਨਾ ਸੈੱਟ ਆਲਰੇਡੀ ਡੈਡ ਹੋਣਾਂ ਨੇ ਕੀਤਾ ਆ ਜਾਂ ਉਸ ਟਾਈਮ ਕਰ ਰਹੇ ਸੀਗੇ, ਤਾਂ ਓਬਵੀਅਸਲੀ ਮੈਂ ਤਾਂ ਜੇ ਸਿੱਧਾ ਆ ਕੇ ਕਾਮੇਡੀ ਦੇ ਵਿੱਚ ਹੀ ਪੰਗਾ ਲਊਂਗਾ ਤਾਂ ਮੈਂ ਤਾਂ ਸਿੱਧਾ ਹੀ ਕੰਪੇਅਰ ਹੋਊਂਗਾ, ਰਾਈਟ?
ਜੀ ਜੀ
ਅਤੇ ਪਲੱਸ ਜਿੰਨੇ ਹੋਰ ਆਪਣੇ ਕਾਮੇਡੀਅਨਸ ਹੈਗੇ ਨੇ ਪੰਜਾਬ ਦੇ, ਬੇਸ਼ੱਕ ਦੀ ਘੁੱਗੀ ਸਾਹਿਬ ਹੋ ਗਏ, ਬੇਸ਼ੱਕ ਦੀ BN Sharma ਸਾਹਿਬ ਹੋ ਗਏ, ਬੇਸ਼ੱਕ ਦੀ ਹਰਬੀ ਭਾਜੀ ਹੋਣੀ ਹੋ ਗਏ, ਹੈ ਨਾ, ਰਾਣਾ ਰਣਵੀਰ ਸਾਹਿਬ ਹੋ ਗਏ, ਬਿੰਨੂ ਬਾਈ ਹੋ ਗਏ, ਕਰਮਜੀਤ ਭਾਜੀ ਹੋ ਗਏ, ਇਹ ਸਾਰੇ ਥੰਮ ਨੇ
ਜੀ ਜੀ ਹੂੰ ਹੂੰ
ਅਤੇ ਉਹ ਆਲਰੇਡੀ ਲੋਕਾਂ ਨੇ ਐਕਸੈਪਟ ਕੀਤੇ ਹੋਏ ਨੇ ਉਹ, ਹੈ ਨਾ। ਤਾਂ ਉਹ ਚੀਜ਼ ਦੇ ਵਿੱਚ ਤੁਸੀਂ ਆ ਕੇ ਆਪਣਾ ਹੱਥ ਅਜਮਾਉਣਾ ਅਤੇ ਆਪਣੇ ਪੈਰ ਤੁਸੀਂ ਉੱਥੇ ਤੁਸੀਂ ਕਹਿ ਸਕਦੇ ਹੋ ਵੀ ਜਮਾਉਣੇ ਬਹੁਤ ਔਖੇ ਨੇ। ਤਾਂ ਮੈਨੂੰ ਵੈਸੇ ਵੀ ਅੰਦਰੋਂ ਵੀ ਇਹ ਹੁੰਦਾ ਸੀਗਾ ਕਿ ਮੈਂ ਡਿਫਰੈਂਟ ਡਿਫਰੈਂਟ ਜੋਨਰਸ ਜਾਂ ਡਿਫਰੈਂਟ ਡਿਫਰੈਂਟ ਕੈਰੈਕਟਰਸ ਕਰਨਾ ਚਾਹੁੰਦਾ ਆ, ਹੈ ਨਾ, ਵੀ ਉਹਨਾਂ ਦੇ ਵਿੱਚ ਮੈਨੂੰ ਕਰਕੇ ਜ਼ਿਆਦਾ ਮਜ਼ਾ ਆਉਂਦਾ।
ਹੂੰ
ਕਾਮੇਡੀ ਵੀ ਮੈਂ ਕਾਫੀ ਫਿਲਮਾਂ ਦੇ ਵਿੱਚ ਕੀਤੀ ਹੈ, ਬਟ ਮਜ਼ਾ ਮੈਨੂੰ ਇਸ ਚੀਜ਼ ਦਾ ਆਉਂਦਾ ਜਦੋਂ ਕੋਈ ਵੀ ਨਵੀਂ ਚੀਜ਼ ਆਉਂਦੀ ਹੈ ਸਾਹਮਣੇ, ਹੈ ਨਾ, ਕਰੈਕਟਰਸ ਨਵੇਂ ਹੁੰਦੇ ਨੇ।
ਬਿਲਕੁਲ।
ਬੇਸ਼ੱਕ ਦੀ ਹੁਣ ਇੱਦੋਂ ਅਗਲੀ ਮੇਰੀ ਨਵੰਬਰ ਦੇ ਵਿੱਚ ਆ, ਉਹ ਜਮਾਂ ਹੀ ਡਿਫਰੈਂਟ ਆ, ਉਹ ਮਰਡਰ ਮਿਸਟਰੀ ਹੈ।
ਹੂੰ ਹੂੰ ਹੂੰ
ਸੋ ਉਹ ਜਿਹੜੀ ਨਵੀਂ ਚੀਜ਼ ਆ ਉਹ ਕਰਕੇ ਮੈਨੂੰ ਜ਼ਿਆਦਾ ਮਜ਼ਾ ਆਉਂਦਾ
ਅਸਲੀ ਕਲਾਕਾਰੀ ਇਹੋ ਹੀ ਹੈ ਕਿ ਇੱਕਦਮ ਕਿਰਦਾਰ ਦੇ ਵਿੱਚ ਚਲੇ ਜਾਣਾ।
ਜੀ।
ਮੈਂ ਬੜੇ ਇਸ ਤਰ੍ਹਾਂ ਦੇ ਕਲਾਕਾਰ, ਕਮੇਡੀ ਕਲਾਕਾਰਾਂ ਦੀ ਇੰਟਰਵਿਊ ਕੀਤੀ ਆ, ਉਹ ਬੜੇ ਸੀਰੀਅਸ ਹੁੰਦੇ ਨੇ, ਬਹੁਤ ਸੀਰੀਅਸ, ਉਹਨਾਂ ਦੀ ਜ਼ਿੰਦਗੀ ਵੀ ਬਹੁਤ ਸੀਰੀਅਸ ਹੁੰਦੀ ਹੈ, ਪਰ ਫਿਲਮਾਂ ਵਿੱਚ ਇਸ ਤਰੀਕੇ ਦੇ ਨਾਲ ਦਿਖਾਉਂਦੇ ਕਿ ਪੂਰੇ ਮੁਲਕ ਨੂੰ ਪਤਾ ਲੱਗ ਜਾਂਦਾ ਕਿ ਹਾਸਿਆਂ ਵਾਲਾ ਕੋਈ ਸੀਨ ਆ ਗਿਆ ਹੈ ਨਾ।
ਕਾਮੇਡੀ ਬੇਸ਼ੱਕ ਦੀ ਭਾਜੀ ਕਿੱਤਾ ਕਾਮੇਡੀ ਹਸਾਉਣ ਦਾ, ਬਟ ਸਭ ਤੋਂ ਸੰਜੀਦਾ ਟੋਪਿਕ ਕਹਿ ਸਕਦੇ ਹੋ ਕਾਮੇਡੀ ਹੋਈ ਹੈ, ਕਿਉਂਕਿ ਜਿੰਨਾ ਗਹਿਰਾਈ ਕਾਮੇਡੀ ਦੀ ਇੱਕ ਐਸੀ ਹੁੰਦੀ ਹੈ ਕਿ ਜੇ ਤੁਸੀਂ ਜਿੰਨਾ ਸੰਜੀਦਾ ਹੋਵੋਗੇ, ਜਿੰਨਾ ਜੋ ਵੀ ਟੋਪਿਕ ਦੇ ਵਿੱਚੋਂ ਤੁਸੀਂ ਹਿਊਮਰ ਕੱਢਣਾ ਜਾਂ ਕਿਸੇ ਮੈਸੇਜ ਵਾਲਾ, ਬੇਸ਼ੱਕ ਦੀ ਭੱਟੀ ਸਾਹਿਬ ਦੀ ਐਗਜ਼ਾਮਪਲ ਲੈ ਲਓ ਤੁਸੀਂ, ਹੈ ਨਾ, ਕਿਸੇ ਵੀ ਚੀਜ਼ ਦੇ ਉੱਤੇ ਸਟਾਇਰ ਮਾਰਨਾ, ਤੁਸੀਂ ਤੰਜ ਕੱਸਣਾ, ਤਾਂ ਉਹਦੇ ਲਈ ਸੰਜੀਦਗੀ ਬਹੁਤ ਜ਼ਿਆਦਾ ਜ਼ਰੂਰੀ ਹੈ ਅਤੇ ਉਹਦੀ ਡੈਪਥ ਨਿਕਲਣੀ, ਮਤਲਬ ਡੈਪਥ ਦੇ ਉਹਦੀ ਜਿਹੜੀ ਡੈਪਥ ਆ ਉਹ ਸੰਜੀਦਗੀ ਦੇ ਨਾਲ ਹੀ ਨਿਕਲਣੀ ਹੈ, ਹੈ ਨਾ।
ਜੀ। ਹੂੰ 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 ਬਿਲਕੁਲ ਜੀ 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 ਹੂੰ ਬੜੀ ਵੱਡੀ ਗੱਲ। ਹੂੰ
ਸੋ ਇਹ ਬਹੁਤ ਔਖਾ ਟਾਸਕ ਹੈ ਜੀ ਕਾਮੇਡੀ, ਅਤੇ ਇਸੇ ਕਰਕੇ ਲੋਕਾਂ ਦਾ ਕਹਿ ਸਕਦੇ ਹਾਂ ਫੇਵਰੇਟ ਜੋਨਰ ਵੀ ਇਹੀ ਹੈ, ਹੈ ਨਾ।
ਹੂੰ ਅੱਛਾ, ਇਸ ਫਿਲਮ 'ਚ ਮੈਸੇਜ ਕੀ ਦੇਣ ਜਾ ਰਹੇ ਹੋ?
ਮੈਸੇਜ ਬਹੁਤ ਨੇ ਜੀ ਇਸ ਫਿਲਮ ਦੇ ਵਿੱਚ, ਕਿਉਂਕਿ ਇੱਕ ਤਾਂ ਚਲੋ ਸਪਿਰਚੁਐਲਿਟੀ ਦੇ ਨਾਲ ਜੁੜੇ ਹੋਏ ਤਾਂ ਚਲੋ ਹੈਗੇ ਹੀ ਹੈ ਨੇ, ਬਟ ਜਿਹੜੇ ਸੋਸ਼ਲ ਇਸ਼ੂਜ਼ ਨੇ ਇਹਦੇ ਵਿੱਚ, ਬੇਸ਼ੱਕ ਦੀ ਉਹ ਪੇਰੈਂਟਸ ਦਾ ਜਵਾਕਾਂ ਦੇ ਪ੍ਰਤੀ ਆਪਣੇ ਹੋ ਗਿਆ, ਜਾਂ ਜੋ ਵੀ ਤੁਸੀਂ ਕਹਿ ਸਕਦੇ, ਕਿਉਂਕਿ ਮੈਂ ਹੁਣ ਜੇ ਸਾਰੀਆਂ ਦੱਸਣ ਲੱਗ ਗਿਆ ਤਾਂ ਉਹ ਬਹੁਤ ਚੀਜ਼ਾਂ ਰਿਵੀਲ ਹੋਣ ਲੱਗ ਜਾਣਗੀਆਂ।
ਸਸਪੈਂਸ ਖਤਮ ਹੋ ਜਾਣਾ।
ਬਟ ਕਾਫੀ ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ ਮੈਸੇਜਸ ਨੇ ਜਿਹੜੇ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਇਸੇ ਕਰਕੇ ਮੈਂ ਬਾਰ-ਬਾਰ ਕਹਿ ਰਿਹਾ, ਸੋਸ਼ਲ ਡਰਾਮਾ ਫਿਲਮ ਹੈ ਜਿਹਦੇ ਕਰੈਕਟਰਸ ਧਾਰਮਿਕ ਨੇ।
ਹਾਂ ਹਾਂ
ਸੋ ਇਹਨੂੰ ਓਵਰਆਲ ਧਾਰਮਿਕ ਫਿਲਮ ਨਹੀਂ ਕਹਿ ਸਕਦੇ ਆਪਾਂ।
ਅੱਛਾ Pukhraj ਜੀ, ਨਾਮ ਜਿਹੜਾ ਰੱਖਿਆ ਚਲੋ ਬੁਲਾਵਾ ਆਇਆ ਹੈ, ਚਲੋ ਬੁਲਾਵਾ ਆਇਆ ਜਿਹੜਾ ਲਾਈਨ ਹੈ ਉਹ ਲੋਕਾਂ ਦੇ ਮਨਾਂ ਵਿੱਚ ਤੇ ਪਹਿਲਾਂ ਹੀ ਆ, ਇਸ ਕਰਕੇ ਨਾਮ ਰੱਖਿਆ ਗਿਆ ਵਾ ਕਿ ਉਹ ਪਹਿਲਾਂ ਹੀ ਲੋਕਾਂ ਦੇ ਮਨਾਂ ਵਿੱਚ, ਕਿਉਂਕਿ ਅਗਲਾ ਟੱਪਾ ਹਰ ਇੱਕ ਨੂੰ ਪਤਾ ਹੋਣਾ ਵੀ ਅਗਲੀ ਲਾਈਨ ਕੀ ਹੈਗੀ ਇਹਦੀ।
ਐਕਚੁਅਲੀ ਫਿਲਮ ਦਾ ਨਾਂ, ਜਦੋਂ ਫਿਲਮ ਦੀ ਸ਼ੂਟ ਸਟਾਰਟ ਹੋਈ ਸੀਗੀ ਜੀ, ਉਸ ਟਾਈਮ ਫਿਲਮ ਦਾ ਨਾਮ ਕੱਲਾ ਬੁਲਾਵਾ ਸੀ।
ਅੱਛਾ
ਉਦੋਂ ਚਲੋ ਬੁਲਾਵਾ ਆਇਆ ਹੈ ਨਹੀਂ ਸੀਗਾ ਫਿਲਮ ਦਾ ਨਾਮ।
ਜੀ
ਸੋ ਚਲੋ ਬੁਲਾਵਾ ਆਇਆ ਤਾਂ ਬਿਲਕੁਲ last stage of post production ਦੇ ਉੱਤੇ ਰੱਖਿਆ ਗਿਆ। ਤੇ ਸੱਚ ਪੁੱਛੋ ਤਾਂ ਸਾਡੀ ਸਾਰੀ ਟੀਮ ਨੂੰ ਹੀ ਇਦਾਂ ਲੱਗਿਆ, ਜਦੋਂ ਉਹਨਾਂ ਨੇ ਇਹ ਨਾਮ ਸੁਜੈਸਟ ਕੀਤਾ ਸਾਨੂੰ, ਤਾਂ ਸਾਨੂੰ ਇਦਾਂ ਲੱਗਿਆ ਵੀ ਸੰਪੂਰਨ ਹੀ ਟਾਈਟਲ ਹੁਣ ਹੋਇਆ।
ਜੀ,
ਸੋ ਜੋ ਹੁੰਦਾ ਜੀ ਉਸ ਦੀ ਰਜ਼ਾ ਦੇ ਵਿੱਚ ਹੁੰਦਾ, ਤੇ ਮੈਨੂੰ ਲੱਗਦਾ ਬਹੁਤ ਵਧੀਆ, ਬਹੁਤ ਵਧੀਆ ਹੋਇਆ।
ਆਪੇ ਕਰਾਈ ਜਾਂਦਾ ਸਭ ਕੁਝ ਹੈ। ਪੁੰਨਿਆ ਜੀ ਸਾਡੇ ਨਾਲ ਮੌਜੂਦ ਹੈ, ਕਿਸ ਤਰ੍ਹਾਂ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ?
ਜੇ ਮੈਂ ਐਕਸਪੀਰੀਅੰਸ ਨੂੰ ਇੱਕ ਵਰਡ 'ਚ ਡਿਸਕ੍ਰਾਈਬ ਕਰ ਸਕਾਂ ਤਾਂ ਮੈਂ ਇਹੀ ਕਹੂੰਗੀ, ਬਹੁਤ ਬਿਊਟੀਫੁਲ ਐਕਸਪੀਰੀਅੰਸ ਹੈ। ਮਾਤਾ ਵੈਸ਼ਨੋ ਦੇਵੀ ਜਾਣ ਦਾ ਮੌਕਾ ਮਿਲਿਆ ਸਾਨੂੰ ਸਾਰਿਆਂ ਨੂੰ ਐਂਡ ਇੰਨੀ ਸੋਹਣੀ ਟੀਮ ਨਾਲ, ਇੰਨੇ ਦਿੱਗਜ ਕਲਾਕਾਰਾਂ ਨਾਲ ਮੈਂ ਤਾਂ ਕਹੂੰਗੀ ਵੀ ਕੰਮ ਕਰਨ ਦਾ ਮੌਕਾ ਮਿਲਿਆ, ਇੰਨਾ ਕੁਝ ਸਿੱਖਣ ਦਾ ਮੌਕਾ ਮਿਲਿਆ, ਕਿਉਂਕਿ ਇਹ ਲੋਕੀ ਕਿੰਨੀ ਦੇਰ ਤੋਂ ਸਕਰੀਨਸ 'ਤੇ ਆ ਰਹੇ ਨੇ ਐਂਡ ਇੱਕ ਡ੍ਰੀਮ ਹੀ ਹੁੰਦਾ ਹੈ ਇੱਕ ਆਰਟਿਸਟ ਦਾ ਵੀ ਇੰਨੇ ਵਧੀਆ, ਇੰਨੇ ਸੋਹਣੇ ਆਰਟਿਸਟ ਨਾਲ ਕੰਮ ਕਰਨਾ, and I feel so grateful at this point.
ਜ਼ਿਆਦਾ ਸ਼ੂਟਿੰਗ ਕਿੱਥੇ ਹੋਈ ਹੈ?
ਜ਼ਿਆਦਾ ਸ਼ੂਟਿੰਗ ਸਾਡੀ ਇੱਥੇ ਹੀ ਹੋਈ ਹੈ ਪੰਜਾਬ 'ਚ ਹੀ ਐਂਡ ਸਿਰਫ 2 ਹੀ ਦਿਨ ਸਾਨੂੰ ਮਿਲੇ ਮਾਤਾ ਵੈਸ਼ਨੋ ਦੇਵੀ ਸ਼ੂਟ ਕਰਨ ਦੇ।
ਸ਼ਰਧਾਲੂਆਂ ਵੱਲੋਂ ਕਿੰਨਾ ਕੁ ਸਹਿਯੋਗ ਰਿਹਾ ਸੀ? ਕਿਉਂਕਿ ਜਦੋਂ ਕਿਸੇ ਕਲਾਕਾਰ ਦੀ ਸ਼ੂਟਿੰਗ ਹੁੰਦੀ ਹੁੰਦੀ ਤੇ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਉੱਥੇ ਪਹੁੰਚੇ ਹੁੰਦੇ ਉਹ ਵੈਸੇ ਵੀ ਖੜੇ ਹੋ ਜਾਂਦੇ, ਕਿੰਨਾ ਕੁ ਸਹਿਯੋਗ ਮਿਲਿਆ?
I think ਉੱਥੇ ਜਾ ਕੇ ਮਤਲਬ ਉਹਨਾਂ ਨੂੰ ਵੀ ਇਹੀ ਲੱਗ ਰਿਹਾ ਸੀ ਵੀ ਅਸੀਂ ਵੀ ਕੋਈ ਇਕੱਠ ਆ, ਕੋਈ ਫੈਮਿਲੀ ਆ ਜੋ ਇਕੱਠੇ ਅਸੀਂ ਮੱਥਾ ਟੇਕਣ ਆਏ ਹਾਂ। ਉਹ ਤਾਂ ਤਦ ਹੀ ਪਤਾ ਲੱਗਦਾ ਸੀ ਵੀ ਜਦ ਸਾਹਮਣੇ ਆਵਾਜ਼ ਆਉਂਦੀ ਸੀ ਵੀ ਕੱਟ, ਅਸੀਂ ਵਾਪਸ।
ਐਕਸ਼ਨ
ਫਿਰ ਉਹ ਕਹਿੰਦੇ ਯਾਰ ਇਹ ਵਾਪਸ ਜਾ ਕੇ ਫਿਰ ਕਿਉਂ ਮੁੜ ਰਹੇ? ਈਵਨ ਕੁਛ ਲੋਕੀ ਤਾਂ ਸਾਡੇ ਨਾਲ ਵੀ ਤੁਰਨ ਲੱਗ ਗਏ ਸੀ because ਉਹਨਾਂ ਨੂੰ ਇੰਨਾ, ਕਿਉਂਕਿ ਅਸੀਂ ਵੀ ਉਸੇ ਅਟਾਇਰ 'ਚ ਸੀਗੇ ਐਂਡ ਸਾਡੇ ਵੀ ਉਹੀ ਸੈਂਟੀਮੈਂਟ ਸੀਗੇ ਵੀ ਜੋ ਇੱਕ ਬੰਦਾ ਫੀਲ ਕਰਦਾ ਜਦੋਂ ਚੜ੍ਹਾਈ ਕਰ ਰਿਹਾ ਹੁੰਦਾ, ਤਾਂ ਉਹ ਜਦ ਸੈਂਟੀਮੈਂਟ, ਉਹ ਔਰਾ, ਉਹ ਐਨਰਜੀਜ਼ ਐਕਸਚੇਂਜ ਹੁੰਦੀਆਂ ਨਾ, ਤਾਂ ਫਿਰ ਉਹੀ ਮਾਹੌਲ ਬਣ ਗਿਆ ਸੀ and it was very beautiful, ਬਹੁਤ ਸੋਹਣਾ।
ਵਧੀਆ ਲੱਗਾ ਫਿਲਮ। ਬਿਲਕੁਲ ਖਾਸ ਗੱਲਾਂ ਸਾਂਝੀਆਂ ਕੀਤੀਆਂ ਫਿਲਮ ਦੇ ਬਾਰੇ। ਤਾਂ ਮਣੀ ਲਾਡਲਾ ਜੀ ਸਾਡੇ ਨਾਲ ਮੌਜੂਦ ਹੈ। ਅੰਮ੍ਰਿਤਸਰ ਦਾ ਇੱਕ ਚੰਗਾ ਨਾਮ, ਵਧੀਆ ਨਾਮ, ਉੱਚਾ ਨਾਮ ਹੈ ਮਣੀ ਲਾਡਲਾ ਜੀ। ਆਵਾਜ਼ ਦੀ ਧਨੀ ਜੇ। ਸਭ ਤੋਂ ਪਹਿਲੇ ਮੈਂ ਚਾਹਾਂਗਾ ਕਿ ਜਿਹੜਾ ਆਪਣੀ ਆਵਾਜ਼ ਵਿੱਚ ਤੁਸੀਂ ਗਾਇਆ ਵਾ, ਦਰਸ਼ਕਾਂ ਨੂੰ ਪਹਿਲੇ ਉਹ ਸੁਣਾ ਕੇ ਦਿਖਾਓ।
ਜੀ ਜੀ, ਜੈ ਮਾਤਾ ਦੀ ਸਭ ਤੋਂ ਪਹਿਲਾਂ ਜੀ। ਤੇ ਇਹਦਾ ਟਾਈਟਲ ਟਰੈਕ ਮੈਂ ਗਾਇਆ ਫਿਲਮ ਦਾ, ਉਹ ਮੈਂ ਸੁਣਾ ਦਿੰਦਾ ਦੁਬਾਰਾ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਰਾ ਵਾਲੀਏ, ਕਿਰਪਾ ਤੇਰੀ ਦਰਸ਼ਨ ਲਈ ਤੂੰ ਆਜਾ ਮਾਰ ਬੁਲਾਇਆ, ਮਾਂ ਸ਼ੇਰਾਂ ਵਾਲੀਏ,
ਮਾਂ ਮੇਰਾ ਵਾਲੀਏ।
ਕਿਆ ਵਧੀਆ ਵਧੀਆ।
Thank you
ਅੱਛਾ ਮਨੀ ਜੀ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਫਿਲਮ ਦੇ ਵਿੱਚ ਕੰਮ ਕੀਤਾ ਜੇ, ਸਿੰਗਿੰਗ ਕੀਤੀ ਤੁਸੀਂ ਲਗਾਤਾਰ ਤਾਂ ਅੱਜ ਫਿਲਮ ਵਿੱਚ ਕਹਿ ਸਕਦੇ ਪਹਿਲੀ ਵਾਰ ਅਸੀਂ ਰੋਲ ਨਿਭਾ ਰਹੇ, ਕਿਸ ਤਰ੍ਹਾਂ ਦਾ ਲੱਗਾ?
ਜੀ, ਜੀ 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 ਬਹੁਤ ਵਧੀਆ, ਬੜਾ ਪ੍ਰਾਊਡ, <laughs> ਬੜਾ ਪ੍ਰਾਊਡ ਫੀਲ ਹੋ ਰਿਹਾ ਕਿਉਂਕਿ ਮੈਂ ਡਿਵੋਸ਼ਨਲ ਲਾਈਨ 'ਚ ਹੀ ਮੈਂ ਕਰਦਾ ਕੰਮ ਵੀ, ਆਪਣਾ ਜਾਗਰਣ ਕਰਦਾ ਹਨਾ, ਸਾਰਿਆਂ ਨੂੰ ਪਤਾ ਹੀ ਜਿਹੜੇ ਦੇਖਦੇ ਆ ਮੈਨੂੰ, ਤੇ ਉਹੀ ਲਾਈਨ 'ਚ ਤੁਹਾਨੂੰ ਮੌਕਾ ਮਿਲੇ ਕਿਸੇ ਫਿਲਮ ਦੇ ਵਿੱਚ, ਪੰਜਾਬੀ ਫਿਲਮ ਦੇ ਵਿੱਚ ਗਾਉਣ ਦਾ, ਤੇ ਕਿੰਨੀ ਮਾਣ ਮਹਿਸੂਸ ਹੁੰਦਾ।
ਉਹ ਵੀ ਧਾਰਮਿਕ,
ਸਪੈਸ਼ਲੀ ਵੈਸ਼ਨੋ ਦੇਵੀ ਜਾ ਕੇ ਸ਼ੂਟ ਕੀਤਾ ਮੈਂ ਨਾਲ ਭਾਜੀ ਦੇ, ਪੁਖਰਾਜ ਭਾਜੀ ਦੇ, ਪੂਰੀ ਟੀਮ ਦੇ ਨਾਲ ਸ਼ੂਟ ਕੀਤਾ।
ਬਿਲਕੁਲ
ਮੇਰੇ ਲਈ ਬੜਾ ਪ੍ਰਾਊਡ ਮੂਮੈਂਟ ਹੈ ਜੀ। ਔਰ ਸਪੈਸ਼ਲੀ ਜਿਹੜੇ ਡਿਵੋਸ਼ਨਲ ਸਿੰਗਰਸ ਨੇ ਮੈਨੂੰ ਦੇਖਦੇ ਆ ਜਾਂ ਉਹਨਾਂ ਲਈ ਵੀ ਬੜੀ ਮਾਣ ਵਾਲੀ ਗੱਲ ਹੋਊਗੀ ਕੋਈ ਡਿਵੋਸ਼ਨਲ ਸਿੰਗਰ ਇੰਨੇ ਵੱਡੇ ਲੈਵਲ ਤੱਕ ਜਾ ਰਿਹਾ ਜੀ।
ਵਧੀਆ ਰਿਹਾ ਕੰਮ। ਹੂੰ ਹੂੰ ਮਣੀ ਲਾਡਲੇ ਦਾ ਰੋਲ ਕੀ ਸੀ ਵਿੱਚ?
ਜੀ ਮੈਂ ਜੀ ਟਾਈਟਲ ਟਰੈਕ ਗਾਇਆ ਜੀ, ਚਲੋ ਬੁਲਾਵਾ।
ਬਸ ਇਹ ਗਾਇਆ।
ਹਾਂਜੀ ਹਾਂਜੀ ਹਾਂਜੀ।
ਅੱਛਾ ਪੁਖਰਾਜ ਜੀ, ਦਰਸ਼ਕਾਂ ਨੂੰ ਮੈਸੇਜ ਦੇ ਦਿਓ, ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਜੇ, ਕਿੰਨੀ ਤਰੀਕ ਨੂੰ, ਕਿੱਥੇ, ਕਿਸ ਜਗ੍ਹਾ ਤੇ ਕਿਸ ਤਰ੍ਹਾਂ ਪਹੁੰਚਣਾ?
ਸੋ ਚਾਹੇ ਤਾਂ ਸਿਨੇਮਾ ਘਰ ਨੇੜੇ ਨੇ ਜੀ, ਚਾਹੇ ਦੂਰ ਨੇ, ਪਲੀਜ਼ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸਾਡੀ ਫਿਲਮ Chalo Bulaava Aaya Hai ਦੇਖਣ ਲਈ ਹੁੰਮ ਹੁਮਾ ਕੇ ਪਹੁੰਚਿਓ ਜੀ। ਤੇ ਸਾਨੂੰ ਉਮੀਦ ਰਹੂਗੀ, ਸਾਨੂੰ ਵੇਟ ਰਹੂਗੀ ਤੁਹਾਡੇ ਵੈਲਿਊਏਬਲ ਕਮੈਂਟਸ ਦੀ, ਰਿਵਿਊਜ਼ ਦੀ, ਹੈ ਨਾ, ਕਿਉਂਕਿ ਮੈਂ ਸੱਚੀ ਬਹੁਤ ਐਕਸਾਈਟਿਡ ਹਾਂ ਤੁਹਾਡੇ ਰਿਵਿਊਜ਼ ਜਾਣਨ ਲਈ, ਕਿਉਂਕਿ ਦਿਲੋਂ ਬਣਾਈ ਹੈ ਜੀ ਫਿਲਮ ਇਹ ਸਾਡੀ ਸਾਰੀ ਟੀਮ ਨੇ। ਬੇਸ਼ੱਕ ਦੀ ਮਨੀ ਬਾਈ ਹੋਣਾ ਦਾ ਗੀਤ ਹੋਵੇ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਲੋਕਾਂ ਵੱਲੋਂ, ਹੈ ਨਾ, ਪੁੰਨਿਆ ਜੀ ਹੋਣਾ ਵੱਲੋਂ, ਅਰਵਿੰਦਰ ਜੀ, ਸਾਡੇ ਦੋਨੋਂ ਹੀਰੋਇਨਸ ਫਿਲਮ ਦੀਆਂ, ਤੇ ਜੀ ਜ਼ਰੂਰ ਸਾਰੀ
ਹੂੰ ਹੁਮ ਹੁਮਾ ਕੇ ਪਹੁੰਚੋ। ਬਿਲਕੁਲ।
ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾਓ ਸਪੈਸ਼ਲੀ ਇਸ ਫਿਲਮ ਨੂੰ ਨਾਲ ਲੈ ਕੇ।
ਟੀਮ ਵੱਲੋਂ, ਹਾਂ, ਸਾਰੀ ਫੈਮਿਲੀ ਨਾਲ ਪਹੁੰਚਿਓ।
ਉਹਨਾਂ ਜੀ, ਤੁਸੀਂ ਵੀ ਮੈਸੇਜ ਦੇ ਦਿਓ, ਕੀ ਪਤਾ ਤੁਹਾਡੇ ਕਹਿਣ ਤੇ ਹੋਰ।
ਫੈਮਿਲੀ ਮੂਵੀ ਹੈ, ਆਪਣੇ ਬੱਚੇ, ਆਪਣੇ ਮਾਪਿਓ, ਆਪਣੇ ਦਾਦਾ ਦਾਦੀ ਸਭ ਨੂੰ ਲੈ ਕੇ ਜਾਓ ਮੈਂ ਤਾਂ ਕਹੂੰਗੀ, ਐਂਡ ਇੰਜੋਏ ਕਰੋ, have a great time. 26 September 2025 Chalo Bulaava Aaya, ਜ਼ਰੂਰ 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 ਦੇਖਣ ਵਾਲੀ ਹੈ।
ਬਿਲਕੁਲ, ਜਿਸ ਤਰੀਕੇ ਨਾਲ ਆਖਿਆ ਜਾ ਰਿਹਾ ਕਿ ਜ਼ਰੂਰ ਪਹੁੰਚੋ। ਵੈਸੇ ਵੀ ਪੁਖਰਾਜ ਜੀ ਦੀਆਂ ਜਿੰਨੀਆਂ ਵੀ ਫਿਲਮਾਂ ਹੁੰਦੀਆਂ, ਫੈਮਿਲੀ ਵਿੱਚ ਬੈਠ ਕੇ ਤੁਸੀਂ ਦੇਖ ਸਕਦੇ ਹੋ, ਇਹ 'ਚ ਕੋਈ ਸ਼ੱਕ ਨਹੀਂ ਹੈ। ਤਾਂ ਇਹ ਫਿਲਮ ਧਾਰਮਿਕ ਵੀ ਕਿਤੇ ਨਾ ਕਿਤੇ ਟੱਚ ਦਿੰਦੀ ਪਈ ਹੈ, ਤਾਂ ਤੁਸੀਂ ਆਪਣੀ ਪੂਰੀ ਫੈਮਿਲੀ ਦੇ ਨਾਲ, ਬੱਚੇ ਹੋਣ, ਬਜ਼ੁਰਗ ਹੋਣ ਜਾਂ ਫਿਰ ਪੂਰਾ ਪਰਿਵਾਰ ਹੋਵੇ, ਤਾਂ ਉਹ ਫਿਲਮ ਵੇਖਣ ਜਾ ਸਕਦੇ ਹੋ। ਤਾਂ 26 ਤਰੀਕ ਨੂੰ ਭੁੱਲਿਓ ਨਾ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, ਅੰਮ੍ਰਿਤਸਰ।